ਆਪਾਂ ਆਏ ਹਾਂ ਜੀ ਸ਼੍ਰੀ ਰੀਠਾ ਸਾਹਿਬ ਜੀ ਦੀ ਯਾਤਰਾ ਤੇ। ਤੇ ਰੀਠਾ ਸਾਹਿਬ ਜੀ ਰਹਿ ਗਿਆ ਜੀ ਇੱਥੋਂ 5 ਕਿਲੋਮੀਟਰ ਦੂਰ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਇਹ ਰਸਤਾ ਜਾਂਦਾ ਜੀ ਸ਼੍ਰੀ ਰੀਠਾ ਸਾਹਿਬ ਜੀ ਨੂੰ।
ਅਸੀਂ ਯਾਤਰਾ ਸ਼ੁਰੂ ਕੀਤੀ ਹੈ ਜੀ ਲੁਧਿਆਣੇ ਤੋਂ, ਅਤੇ ਲੁਧਿਆਣੇ ਦੇ ਕੋਲ ਆਪਣਾ ਪਿੰਡ ਆ ਜਸਪਾਲ ਬਾਂਗਰ। ਅਤੇ ਪੰਜਾਬ ਤੋਂ ਆਉਣ ਦੇ ਰਸਤੇ ਇੱਧਰ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਦੇ ਜੀ ਦੋ ਨੇ। ਇੱਕ ਤਾਂ ਆਪਾਂ ਵਾਇਆ ਦਿੱਲੀ ਸਹਾਰਨਪੁਰ ਆ ਸਕਦੇ ਹਾਂ ਅਤੇ ਇੱਕ ਆਪਾਂ ਵਾਇਆ ਸ਼੍ਰੀ ਪਾਉਂਟਾ ਸਾਹਿਬ ਹਰਿਦੁਆਰ ਹੋ ਕੇ ਆ ਸਕਦੇ ਹਾਂ। ਅਸੀਂ ਰਸਤਾ ਚੁਣਿਆ ਸ਼੍ਰੀ ਪਾਉਂਟਾ ਸਾਹਿਬ ਵਾਲਾ, ਕਿਉਂਕਿ ਹੁਣ ਗਰਮੀ ਦੇ ਦਿਨ ਨੇ, ਸਾਨੂੰ ਇਹ ਸੀਗਾ ਵੀ ਉੱਧਰ ਥੋੜ੍ਹਾ ਠੰਡਾ ਏਰੀਆ ਹੋਊਗਾ। ਅਤੇ ਪਹਿਲੀ ਰਾਤ 'ਚ ਹੀ ਅਸੀਂ ਰੁਕੇ ਸੀਗੇ ਸ਼੍ਰੀ ਪਾਉਂਟਾ ਸਾਹਿਬ, ਲੁਧਿਆਣੇ ਤੋਂ ਚੱਲ ਕੇ ਹੌਲੀ ਹੌਲੀ ਆਏ ਸੀ ਆਰਾਮ ਨਾਲ। ਅਤੇ ਦੂਜੀ ਰਾਤ ਅਸੀਂ ਰੁਕੇ ਸੀਗੇ ਜੀ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਇਹ ਹੈਗਾ ਜੀ ਕਾਸ਼ੀਪੁਰ ਦੇ ਵਿੱਚ। ਇਹ ਵੀ ਸ਼੍ਰੀ ਗੁਰੂ ਨਾਨਕ ਦੇਵ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਅਤੇ ਤੀਜੀ ਰਾਤ ਅਸੀਂ ਰੁਕੇ ਸੀਗੇ ਜੀ ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ, ਯਾਨੀ ਕਿ ਰਾਤ ਰੁਕੇ ਸੀ ਅਸੀਂ ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ। ਅਤੇ ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ ਤੋਂ ਆਉਣ ਦੇ ਵੀ ਅੱਗੇ ਜਾ ਕੇ ਯਾਨੀ 2-3 ਰਸਤੇ ਨੇ ਕਹਿੰਦੇ। ਅਸੀਂ ਉਹ ਰਸਤਾ ਆਏ ਹਾਂ, ਸੁੱਖੀ ਢਾਂਗ ਆ ਇੱਕ ਉੱਥੇ ਏਰੀਆ ਪੈਂਦਾ, ਇਹ ਅਸੀਂ ਸੁੱਖੀ ਢਾਂਗ ਵਾਲਾ ਰਸਤਾ ਆਏ ਹਾਂ। ਇਹ ਰਸਤਾ ਹੈਗਾ ਟੋਟਲੀ ਪਹਾੜੀ ਰਸਤਾ, ਉੱਚੇ ਉੱਚੇ ਪਹਾੜ ਨੇ ਇੱਥੇ ਜਿਵੇਂ ਆਪਾਂ ਦੇਖਦੇ ਹਾਂ। ਅਤੇ ਇਹ ਹੈਗਾ 80 ਕਿਲੋਮੀਟਰ ਦਾ ਰਸਤਾ। ਗੱਡੀਆਂ ਵੀ ਆਉਂਦੀਆਂ ਨੇ, ਸਕੂਟਰ ਮੋਟਰਸਾਈਕਲ ਵੀ ਆਉਂਦੇ ਨੇ। ਇੱਥੇ ਯੂਪੀ ਅਤੇ ਉੱਤਰਾਖੰਡ ਦੇ ਜ਼ਿਆਦਾ ਸ਼ਰਧਾਲੂ ਆਉਂਦੇ ਨੇ, ਸਾਨੂੰ ਜਿਹੜੇ ਮਿਲੇ ਨੇ ਪੰਜਾਬੀ ਸ਼ਰਧਾਲੂ, ਕਿਉਂਕਿ ਯੂਪੀ ਵਿੱਚ ਵੀ ਪੰਜਾਬੀ ਜ਼ਿਆਦਾ ਨੇ ਅਤੇ ਹੈਗੇ ਨੇ ਕਾਫੀ, ਅਤੇ ਉੱਤਰਾਖੰਡ ਵਿੱਚ ਵੀ ਹੈਗੇ ਨੇ। ਪੰਜਾਬ ਵਾਲੇ ਵੀ ਮਿਲੇ ਨੇ, ਲੇਕਿਨ ਉਹ ਘੱਟ ਮਿਲੇ ਨੇ, ਕਿਉਂਕਿ ਪੰਜਾਬ ਵਾਲੇ ਜ਼ਿਆਦਾ ਆਪਣੇ ਸ਼੍ਰੀ ਹੇਮਕੁੰਟ ਸਾਹਿਬ ਵੱਲ ਨੂੰ ਜਾਂਦੇ ਨੇ ਆਹ ਦਿਨਾਂ ਦੇ ਵਿੱਚ, ਅਤੇ ਇੱਧਰ ਵੀ ਆਉਂਦੇ ਨੇ। ਇਹ ਜਾਣੀ ਵੀ ਘੱਟ ਲੋਕਾਂ ਨੂੰ ਪਤਾ ਇਹ ਅਸਥਾਨ ਬਾਰੇ, ਪਤਾ ਤਾਂ ਹੈਗਾ, ਇਹ ਨਹੀਂ ਪਤਾ ਵੀ ਕਿੱਧਰ 'ਚ ਜਾਣਾ ਪੈਂਦਾ ਜਾਂ ਕਿੰਨਾ ਕੁ ਦੂਰ ਆ। ਅਸੀਂ ਸ਼੍ਰੀ ਹੇਮਕੁੰਟ ਸਾਹਿਬ ਪਹਿਲਾਂ ਜਾਇਆ ਸੀ ਅਤੇ ਹੁਣ ਅਸੀਂ ਆਏ ਹਾਂ ਇੱਥੇ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਅਤੇ ਅਸੀਂ ਵੀ ਪਹਿਲੀ ਵਾਰੀ ਆਏ ਹਾਂ। ਆਹ ਪਿੰਡ ਜਿਹਾ ਆ ਗਿਆ ਇੱਕ, ਅਤੇ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਹੁਣ ਮੈਨੂੰ ਲੱਗਦਾ ਨੇੜੇ ਹੀ ਆ। ਬਾਜ਼ਾਰ ਸ਼ੁਰੂ ਹੋ ਗਿਆ, ਅੱਗੇ ਛੋਟਾ ਜਿਹਾ ਪਿੰਡ ਆ, ਉਹ ਵੱਡੇ ਵੱਡੇ ਪਹਾੜ ਆ। ਅਤੇ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਅੱਗੇ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣੇ ਆ ਪਹਾੜਾਂ ਦੇ ਵਿਚਾਲੇ, ਕਹਿੰਦੇ ਤੁਹਾਨੂੰ ਥੱਲੇ ਜਾਂਦੇ ਜਾਂਦੇ ਜਾਣੀ ਦਿਖਣ ਲੱਗ ਜਾਊਗਾ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਜਾਣੇ ਆ।
ਗੁਰਦੁਆਰਾ ਸਾਹਿਬ ਇੱਧਰ ਹੈ ਜਾਂ ਇੱਧਰ ਹੈ ਗੁਰਦੁਆਰਾ ਸਾਹਿਬ?
ਇਹ ਹੁਣ ਸਾਰਾ ਰਸਤਾ ਨਿਮਾਣ ਵਾਲਾ ਆ ਰਿਹਾ, ਆਪਾਂ ਥੱਲੇ ਨੂੰ ਹੀ ਜਾ ਰਹੇ ਹਾਂ। ਸਾਨੂੰ ਲੱਗਦਾ ਵੀ ਉਹ ਜਿਹੜੀ ਆ ਨਾਲ ਨਾਲ ਨਦੀ ਜਾਂਦੀ ਹੈ ਨਾ, ਵੀ ਨਦੀ ਦੇ ਕਿਨਾਰੇ 'ਤੇ ਹੀ ਆ, ਕੰਢੇ 'ਤੇ ਹੀ ਆ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਾਂ ਨੂੰ ਸਾਹਮਣੇ ਹੋ ਰਹੇ ਨੇ ਹੁਣ। ਸਾਹਮਣੇ ਆ ਰਿਹਾ ਜੀ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਖੇਤਾਂ ਦੇ ਵਿੱਚ ਨਜ਼ਰ ਆ ਰਿਹਾ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ। ਤੇ ਆਪਾਂ ਜਾ ਕੇ ਨਾਲੇ ਦਰਸ਼ਨ ਕਰਦੇ ਹਾਂ ਤੇ ਨਾਲੇ ਆਪਾਂ ਇੱਥੋਂ ਦੇ ਇਤਿਹਾਸ ਦੀ ਜਾਣਕਾਰੀ ਵੀ ਨਾਲ ਦੀ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਦੇਖਿਓ ਐਂਡ ਤੱਕ। ਬਹੁਤ ਸੋਹਣਾ ਨੈਚੁਰਲ ਜਿਹਾ ਏਰੀਆ ਵਾ। ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ ਤਾਂ ਥੋੜ੍ਹੀ ਗਰਮੀ ਸੀਗੀ, ਲੇਕਿਨ ਇੱਥੇ ਹੁਣ ਥੋੜ੍ਹੀ ਜਿਹੀ ਠੰਡ ਆ ਗਈ ਆ। ਤੇ ਉਹ ਖੇਤਾਂ ਵਿੱਚ ਲੱਗਦਾ ਝੋਨਾ ਲਾਇਆ ਹੋਇਆ ਤੇ ਵਿਚਕਾਰ ਬਿਲਕੁਲ ਸਫੈਦ ਸਫੈਦ ਚਿੱਟਾ ਚਿੱਟਾ ਨਜ਼ਰ ਆ ਰਿਹਾ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ। ਅੰਬਾਂ ਦੇ ਦਰਖਤ ਇੱਥੇ ਆਸੇ-ਪਾਸੇ ਬਹੁਤ ਜ਼ਿਆਦਾ ਲੱਗੇ ਹੋਏ ਨੇ। ਰਸਤਾ ਕੋਈ ਇੱਥੇ ਦਾ ਕੋਈ ਜ਼ਿਆਦਾ ਔਖਾ ਵੀ ਹੈ ਨਹੀਂ ਸੀ, ਮੋਟਰਸਾਈਕਲ 'ਤੇ ਵੀ ਆਮ ਆਇਆ ਜਾਂਦਾ, ਕੋਈ ਜ਼ਿਆਦਾ ਵੀ ਇਹ ਨਹੀਂ ਹੈਗਾ ਵੀ ਔਖਿਆਈ ਵਾਲਾ ਰਸਤਾ ਨਹੀਂ ਹੈਗਾ, ਠੀਕ ਰਸਤਾ ਸੀਗਾ। ਗੱਡੀਆਂ ਵੀ ਆਉਂਦੀਆਂ ਨੇ ਅਤੇ ਬਾਈਕ ਵੀ ਇੱਥੇ ਆ ਰਹੇ ਨੇ।
ਆਪਾਂ ਆਏ ਹੋਏ ਹਾਂ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਤੇ ਆਜੋ ਆਪਾਂ ਦਰਸ਼ਨ ਕਰੀਏ ਤੇ ਨਾਲੇ ਇਤਿਹਾਸ ਵੀ ਸਾਂਝਾ ਕਰਾਂਗੇ। ਸਾਰੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰੀਏ। ਸਾਹਮਣੇ ਐਂਟਰੀ ਹੁੰਦੀ ਹੈ ਜੀ ਇੱਥੋਂ, ਆਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ।
ਲਓ ਜੀ, ਸੱਜੇ ਪਾਸੇ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੇ ਪਾਰਕਿੰਗ ਗੱਡੀਆਂ ਮੋਟਰਸਾਈਕਲਾਂ ਦੀ, ਤੇ ਅਸੀਂ ਆਪਣਾ ਮੋਟਰਸਾਈਕਲ ਲਾ ਤਾ ਇੱਥੇ। ਤੇ ਐਂਟਰੀ ਕਰਨ ਦੇ ਨਾਲ ਹੀ ਸੱਜੇ ਪਾਸੇ ਪਾਰਕਿੰਗ ਆ ਜਿੱਧਰ ਨੂੰ ਮੁੜਦੀ। ਇਹ ਸਾਹਮਣੇ ਦਫ਼ਤਰ ਬਣਾਇਆ ਹੋਇਆ ਜੀ, ਜਿੱਥੇ ਸਿੰਘ ਸਾਹਿਬ ਬੈਠਦੇ ਨੇ, ਜਿੱਥੋਂ ਆਪਾਂ ਕਮਰਾ ਵਗੈਰਾ ਲੈਣਾ। ਆਉਣ ਸਾਰ ਹੀ ਆਪਾਂ ਇੱਥੋਂ ਬੈਗ ਰੱਖ ਕੇ ਕਮਰਾ ਵਗੈਰਾ ਲਿਆ ਤੇ ਕਮਰੇ ਦੇ ਵਿੱਚ ਆਪਾਂ ਬੈਗ ਰੱਖਤੇ ਆ। ਇਹ ਸਾਹਮਣੇ ਉੱਪਰ ਵੀ ਕਮਰੇ ਬਣੇ ਹੋਏ ਨੇ, ਰਿਹਾਇਸ਼ੀ ਕਮਰੇ ਬਣੇ ਹੋਏ ਨੇ, ਇੱਥੇ ਵੀ ਸੰਗਤਾਂ ਠਹਿਰਦੀਆਂ ਨੇ।
ਤੇ ਇਹ ਦੋ ਮੰਜ਼ਿਲਾ ਬਣਿਆ ਹੋਇਆ। ਆਹ ਪੌੜੀਆਂ ਵੀ ਉੱਪਰ ਨੂੰ ਜਾਂਦੀਆਂ ਨੇ। ਇੱਥੇ ਕਮਰੇ ਬਣੇ ਨੇ, ਕੁਛ ਕਮਰੇ ਇਹਦੀ ਬੈਕ ਸਾਈਡ 'ਤੇ ਵੀ ਬਣੇ ਨੇ, ਕਾਫੀ ਕਮਰੇ ਬਣੇ ਹੋਏ ਨੇ, ਜਾਣੀ ਸੰਗਤਾਂ ਨੂੰ ਰਹਿਣ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਸਾਹਮਣੇ ਉਹ ਹੈਗਾ ਜੀ ਦਰਬਾਰ ਸਾਹਿਬ ਬਣਿਆ ਹੋਇਆ। ਅਤੇ ਖੱਬੇ ਪਾਸੇ ਜਿਹੜੇ ਇਹ ਆਪਾਂ ਦੇਖਦੇ ਹਾਂ, ਖੱਬੇ ਪਾਸੇ ਲੰਗਰ ਹਾਲ ਬਣਿਆ ਹੋਇਆ। ਅਤੇ ਇਹ ਆ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ। ਅਤੇ ਇੱਧਰ ਖੱਬੇ ਪਾਸੇ ਜਿਹੜੇ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਬਣਿਆ ਹੋਇਆ ਜੀ ਇੱਥੇ ਲੰਗਰ ਹਾਲ। ਇੱਥੇ 24 ਘੰਟੇ ਲੰਗਰ ਮਿਲਦਾ ਜੀ। ਅਤੇ ਇਹ ਨਾਲ ਹੀ ਇੱਥੇ ਲਿਖਿਆ ਹੋਇਆ, ਇੱਥੇ ਦਾ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ। ਅਤੇ ਹੁਣ ਆਪਾਂ ਨਾਲ ਦੀ ਨਾਲ ਇੱਥੇ ਦੇ ਇਤਿਹਾਸ ਦੀ ਗੱਲ ਕਰਦੇ ਹਾਂ। ਜਿਵੇਂ ਇੱਥੇ ਲਿਖਿਆ ਹੋਇਆ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀਗੇ ਜੀ ਆਪਣੀ ਉੱਤਰਾਖੰਡ ਦੀ ਤੀਜੀ ਉਦਾਸੀ ਸਮੇਂ, ਅਤੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਗੁਰੂ ਸਾਹਿਬ ਦੇ ਨਾਲ ਸੀਗੇ। ਅਤੇ ਗੁਰੂ ਸਾਹਿਬ ਇੱਥੇ ਆ ਕੇ ਇੱਕ ਰੀਠੇ ਦੇ ਦਰਖਤ ਦੇ ਹੇਠਾਂ ਬਿਰਾਜਮਾਨ ਹੋਏ ਆ, ਇੱਕ ਸਾਈਡ 'ਤੇ ਬੈਠੇ ਆ। ਅਤੇ ਨਾਲ ਦੀ ਨਾਲ ਕਰੋ ਜੀ ਆਪਣੇ ਲੰਗਰ ਹਾਲ ਦੇ ਦਰਸ਼ਨ, ਅਤੇ ਨਾਲ ਦੀ ਨਾਲ ਆਪਾਂ ਇਤਿਹਾਸ ਵੀ ਦੱਸਦੇ ਹਾਂ। ਅਤੇ ਗੁਰੂ ਸਾਹਿਬ ਬੈਠੇ ਸੀਗੇ ਜੀ ਰੀਠੇ ਦੇ ਦਰਖਤ ਦੇ ਇੱਕ ਸਾਈਡ 'ਤੇ ਥੱਲੇ ਮਤਲਬ ਬਿਰਾਜਮਾਨ ਹੋਏ, ਅਤੇ ਦੂਜੀ ਸਾਈਡ ਬੈਠੇ ਸੀਗੇ ਸਿੱਧ ਬਾਬਾ ਢੇਰਨਾਥ ਸੀ ਉਹਨਾਂ ਦਾ ਨਾਂ, ਜਿਹੜੇ ਮੇਨ ਸਿੱਧ ਸੀਗੇ, ਅਤੇ ਬਾਕੀ ਉਹਨਾਂ ਦੇ ਚੇਲੇ ਸੀਗੇ। ਅਤੇ ਜਦੋਂ ਸਿੱਧ ਬੈਠੇ ਸੀ ਤਾਂ ਇੱਕ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਸਿੱਧਾਂ ਦੇ ਨਾਲ ਗਿਆਨ ਚਰਚਾ ਕੀਤੀ ਸੀ ਪਰਮਾਤਮਾ ਦੀ ਪ੍ਰਾਪਤੀ ਨੂੰ ਲੈ ਕੇ। ਅਤੇ ਫਿਰ ਜਦੋਂ ਭਾਈ ਮਰਦਾਨਾ ਜੀ ਨੇ ਭੋਜਨ ਛਕਣ ਦੀ ਇੱਛਾ ਜਤਾਈ ਆ, ਤਾਂ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਭੋਜਨ ਛਕਣਾ, ਤਾਂ ਗੁਰੂ ਜੀ ਨੇ ਕਿਹਾ ਕਿ ਜਾ ਕੇ ਸਿੱਧਾਂ ਕੋਲੋਂ ਭੋਜਨ ਲੈ ਲਓ। ਇਹ ਸਾਹਮਣੇ ਲੰਗਰ ਹਾਲ ਦੀ ਇੱਕ ਸਾਈਡ ਆ ਜੀ, ਜਿੱਥੇ ਪ੍ਰਸ਼ਾਦਾ ਵਗੈਰਾ ਤਿਆਰ ਹੁੰਦਾ ਸਾਹਮਣੇ। ਅਤੇ ਜਦੋਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸਿੱਧਾਂ ਤੋਂ ਜਾ ਕੇ ਲੰਗਰ ਲੈ ਲਓ, ਤਾਂ ਸਿੱਧਾਂ ਨੇ ਹੰਕਾਰ ਵਿੱਚ ਆ ਕੇ ਕਿਹਾ ਕਿ ਜੇ ਤੁਹਾਡਾ ਗੁਰੂ ਸਮਰੱਥ ਆ ਤਾਂ ਉਹਨਾਂ ਤੋਂ ਜਾ ਕੇ ਮੰਗ ਲਓ। ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਰੀਠੇ ਦੇ ਦਰਖਤ ਵੱਲ ਇਸ਼ਾਰਾ ਕਰਕੇ ਕਿਹਾ ਕਿ ਜਾਓ ਇੱਥੋਂ ਰੀਠੇ ਤੋੜ ਲਓ। ਅਤੇ ਉਹ ਜਿਹੜੇ ਆਮ ਰੀਠੇ ਹੁੰਦੇ ਆ, ਇਹ ਕਹਿੰਦੇ ਜ਼ਹਿਰ ਵਰਗੇ ਮਤਲਬ ਕੌੜੇ ਹੁੰਦੇ ਆ, ਹੈ ਨਾ। ਅਤੇ ਉਹ ਜਦੋਂ ਭਾਈ ਮਰਦਾਨੇ ਨੇ ਰੀਠੇ ਤੋੜੇ ਤਾਂ ਉਹ ਸ਼ਹਿਦ ਵਰਗੇ ਕਹਿੰਦੇ ਮਿੱਠੇ ਹੋ ਗਏ ਰੀਠੇ। ਆਹ ਵੀ ਇਤਿਹਾਸ ਲਿਖਿਆ ਹੋਇਆ ਜੀ। ਅਤੇ ਸ਼ਹਿਦ ਵਰਗੇ ਮਿੱਠੇ ਹੋ ਗਏ, ਨਾਲੇ ਤਾਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਆਪ ਛਕੋ ਅਤੇ ਨਾਲੇ ਸਿੱਧਾਂ ਨੂੰ ਛਕਾਓ। ਜਦੋਂ ਸਿੱਧਾਂ ਨੂੰ ਛਕਾਏ ਉਹ ਵੀ ਮਿੱਠੇ ਸੀ। ਉਹਨਾਂ ਵਾਲੇ ਜਿਹੜੇ ਸਿੱਧਾਂ ਦੇ ਸਾਈਡ ਵਾਲੇ ਰੀਠੇ ਸੀ, ਉਹ ਕਹਿੰਦੇ ਵੀ ਜ਼ਹਿਰ ਵਰਗੇ ਕੌੜੇ ਸੀਗੇ, ਹੈ ਨਾ। ਅਤੇ ਈਰਖਾ ਵਸ ਆ ਕੇ ਕਹਿੰਦੇ ਸਿੱਧਾਂ ਨੇ ਭਾਈ ਮਰਦਾਨਾ ਜੀ ਵੱਲ ਸੱਪ ਛੱਡਤਾ ਇੱਕ, ਆਪਣੀ ਯੋਗ ਸ਼ਕਤੀ ਦੇ ਨਾਲ, ਆਪਣੀ ਸ਼ਕਤੀ ਦੇ ਨਾਲ ਸੱਪ ਛੱਡਤਾ। ਅਤੇ ਜਦੋਂ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਦੱਸਿਆ ਤਾਂ ਗੁਰੂ ਜੀ ਨੇ ਆਪਣੀ ਅੰਮ੍ਰਿਤਮਈ ਦ੍ਰਿਸ਼ਟੀ ਨਾਲ ਕਹਿੰਦੇ ਜਦੋਂ ਉਸ ਸੱਪ ਵੱਲ ਤੱਕਿਆ ਨਾ, ਸੱਪ ਵੱਲ ਦੇਖਿਆ ਤਾਂ ਉਹ ਪੱਥਰ ਦਾ ਹੋ ਗਿਆ। ਅਤੇ ਉਸ ਤੋਂ ਬਾਅਦ ਸਿੱਧ ਇੱਥੋਂ ਚਲੇ ਗਏ ਲੋਹਾ ਘਾਟ ਵੱਲ। ਇਹ ਸਾਹਮਣੇ ਫਿਰ ਮੇਨ ਗੇਟ ਆ ਗਿਆ ਜੀ, ਅੰਦਰਲਾ ਗੇਟ ਆ ਗਿਆ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜੀ ਦਾ।
ਅਤੇ ਉਹ ਸਾਹਮਣੇ ਉੱਪਰ ਹੁਣ ਦਰਬਾਰ ਸਾਹਿਬ ਨਜ਼ਰ ਆਊਗਾ। ਅਤੇ ਕਹਿੰਦੇ ਜਦੋਂ ਇੱਥੋਂ ਲੋਹਾ ਘਾਟ ਵੱਲ ਚਲੇ ਗਏ, ਉੱਥੇ ਲੋਹਾ ਘਾਟ ਕਹਿੰਦੇ 40-50 ਕਿਲੋਮੀਟਰ ਆ, ਅਤੇ ਉੱਥੇ ਜਾ ਕੇ ਕਹਿੰਦੇ ਜਿੰਦਾ ਹੀ ਧਰਤੀ ਵਿੱਚ ਸਮਾ ਗਏ। ਉੱਧਰ ਸਮਾਧਾਂ ਵੀ ਕਹਿੰਦੇ ਹੈਗੀਆਂ ਨੇ ਉਹਨਾਂ ਦੀਆਂ। ਅਤੇ ਬਾਬਾ ਢੇਰਨਾਥ ਜੀ ਦਾ ਇੱਕ ਮੰਦਿਰ ਵੀ ਬਣਿਆ ਹੋਇਆ ਇਹ ਗੁਰਦੁਆਰਾ ਸਾਹਿਬ 'ਤੇ ਇੱਕ ਸਾਈਡ 'ਤੇ। ਇੱਥੋਂ ਆਪਾਂ ਨੂੰ ਉਹ ਮੰਦਿਰ ਦਾ ਗੁੰਬਦ ਵੀ ਦਿਖਦਾ, ਉਹਦੇ ਦਰਸ਼ਨ ਹੋਣਗੇ। ਅਤੇ ਉਹ ਸਾਹਮਣੇ ਬਣਿਆ ਹੋਇਆ ਦੀਵਾਨ ਹਾਲ ਆ, ਦੇਖੋ ਕਿੰਨੀਆਂ ਸੁੰਦਰ ਚਿੱਤਰਕਾਰੀ ਕੀਤੀ ਹੋਈ ਆ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀਆਂ ਦੀ, ਪੰਜਾ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਦੀ, ਕਿ ਉਹਨਾਂ ਨੇ ਪੱਥਰ ਨੂੰ ਰੋਕਿਆ ਸੀ ਪੰਜਾ ਲਾ ਕੇ, ਬਹੁਤ ਸੋਹਣੀ ਚਿੱਤਰਕਾਰੀ ਕੀਤੀ ਹੋਈ ਆ। ਅਤੇ ਆਪਾਂ ਹੁਣ ਸਾਹਮਣੇ ਦਰਸ਼ਨ ਕਰਦੇ ਹਾਂ ਜੀ। ਸਾਹਮਣੇ ਬਣਿਆ ਹੋਇਆ ਦੀਵਾਨ ਹਾਲ ਅਤੇ ਉੱਪਰ ਜਿਹੜੀਆਂ ਪੌੜੀਆਂ ਜਾਂਦੀਆਂ ਨੇ ਉੱਧਰ ਦਰਬਾਰ ਸਾਹਿਬ ਬਣਿਆ ਹੋਇਆ। ਉਹ ਸਾਹਮਣੇ ਆਪਾਂ ਦਰਸ਼ਨ ਹੁਣ ਕਰਦੇ ਹਾਂ ਜੀ, ਉਹ ਮੇਨ ਸੱਚਖੰਡ ਦਰਬਾਰ ਆ। ਅਤੇ ਮੌਸਮ ਵਧੀਆ ਅੱਜ, ਹਲਕਾ ਹਲਕਾ ਮੀਂਹ ਪੈ ਰਿਹਾ, ਬੂੰਦਾਬਾਂਦੀ ਹੋ ਰਹੀ ਹੈ। ਅਤੇ ਇਹ ਹੈਗਾ ਜੀ ਉਹ ਇਤਿਹਾਸਕ ਦਰਖਤ ਸ਼੍ਰੀ ਰੀਠਾ ਸਾਹਿਬ ਦਾ ਨਾ। ਅਤੇ ਉਹ ਇੱਕ ਸਾਈਡ 'ਤੇ ਜਿਹੜਾ ਮੰਦਿਰ ਦਾ ਗੁੰਬਦ ਨਜ਼ਰ ਆ ਰਿਹਾ, ਉਹ ਗੁੰਬਦ ਬੈਕ ਸਾਈਡ 'ਤੇ ਆ, ਇਹਦੀ ਦੀਵਾਰ ਦੇ ਪਿਛਲੇ ਪਾਸੇ ਆ। ਅਤੇ ਇਹ ਇੱਥੇ ਆ ਕੇ ਬਿਰਾਜਮਾਨ ਹੋਏ ਸੀ ਕਹਿੰਦੇ ਜੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿੱਥੇ ਇੱਕ ਸਾਈਡ 'ਤੇ ਸਿੱਧ ਬੈਠੇ ਸੀ। ਇਹ ਦਰਖਤ ਆ, ਇਹ ਦਰਖਤ ਨਾ ਉਹਨਾਂ ਦੀ ਉਹ ਦਰਖਤ ਦੀ ਵੰਸ਼ ਦੇ ਵਿੱਚੋਂ ਹੀ ਆ। ਜਿਹੜਾ ਮੇਨ ਦਰਖਤ ਸੀਗਾ ਉਹਦਾ ਜਿਹੜਾ ਤਣਾ ਪਿਆ ਉਹ ਸੁੱਕ ਗਿਆ ਸੀ, ਉਹ ਅੰਦਰ ਦਰਬਾਰ ਸਾਹਿਬ ਵਿੱਚ ਸ਼ੀਸ਼ਿਆਂ ਵਿੱਚ ਜੜਾਇਆ ਹੋਇਆ ਪਿਆ। ਇਹ ਵੀ ਦਰਖਤ ਜਾਣੀ ਉਹਨਾਂ ਦਰਖਤਾਂ ਦੇ ਵਿੱਚੋਂ ਹੀ ਹੋਇਆ, ਮਤਲਬ ਉਹਦੇ ਬੀਜ ਕਹਿ ਲਓ ਅਤੇ ਨਾਲ ਦੀ ਨਾਲ ਜਿਹੜੇ ਉੱਗੇ ਹੁੰਦੇ ਆ। ਇਹ ਇਤਿਹਾਸਕ ਦਰਖਤ ਨੇ ਜੀ ਇਹ ਰੀਠਾ ਸਾਹਿਬ ਦੇ। ਇਹਨਾਂ ਨੂੰ ਵੀ ਸਾਰੇ ਦਰਖਤਾਂ ਨੂੰ ਕਹਿੰਦੇ ਰੀਠੇ ਮਿੱਠੇ ਲੱਗਦੇ ਨੇ ਅਤੇ ਮਿੱਠੇ ਰੀਠਿਆਂ ਦਾ ਹੀ ਇੱਥੋਂ ਪ੍ਰਸ਼ਾਦ ਦਿੰਦੇ ਨੇ। ਉੱਪਰ ਜਦੋਂ ਆਪਾਂ ਦਰਬਾਰ ਸਾਹਿਬ 'ਚ ਜਾਂਦੇ ਹਾਂ, ਉੱਥੋਂ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ। ਅਤੇ ਜਦੋਂ ਆਪਾਂ ਥੱਲੇ ਜਿੱਥੇ ਬਾਬਾ ਜੀ ਬੈਠੇ ਹੁੰਦੇ ਨੇ, ਬਾਬਾ ਸ਼ਾਮ ਸਿੰਘ ਜਿਹੜੇ ਇੱਥੇ ਦੇ ਹੈੱਡ ਗ੍ਰੰਥੀ ਨੇ ਅਤੇ ਜਾਂ ਕਹਿ ਲਓ ਜਥੇਦਾਰ ਨੇ ਮੇਨ, ਅਤੇ ਉਹ ਫਿਰ ਰੀਠਿਆਂ ਦਾ ਪ੍ਰਸ਼ਾਦ ਦਿੰਦੇ ਆ। ਜਿਹੜੀ ਸੰਗਤ ਉਹ 4-5 ਰੀਠਿਆਂ ਦਾ ਪ੍ਰਸ਼ਾਦ ਦਿੰਦੇ ਆ। ਅਤੇ ਇਹ ਆਪਾਂ ਹੁਣ ਬੈਕ ਸਾਈਡ ਤੋਂ ਦਿਖਾਤਾ ਜੀ, ਉਹ ਜਿਹੜਾ ਆਪਾਂ ਗੇਟ ਐਂਟਰ ਕਰਕੇ ਆਏ ਹਾਂ, ਜਿਹੜਾ ਮੇਨ ਗੇਟ ਤੋਂ ਬਾਅਦ ਜਿਹੜਾ ਗੇਟ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ। ਅਤੇ ਇਹ ਸਾਹਮਣੇ ਜਾਂਦੀਆਂ ਨੇ ਪੌੜੀਆਂ। ਅਤੇ ਦੇਖੋ ਉੱਚੇ ਉੱਚੇ ਪਹਾੜ ਕਿੰਨੇ ਸੋਹਣੇ ਨਜ਼ਰ ਆ ਰਹੇ ਅਤੇ ਉਹਨਾਂ ਦੇ ਵਿੱਚ ਉਹਨਾਂ ਦੇ ਪਹਾੜਾਂ ਦੇ ਉੱਤੇ ਬੱਦਲ ਫਿਰਦੇ ਨਜ਼ਰ ਆ ਰਹੇ ਆ। ਮੌਸਮ ਬਹੁਤ ਵਧੀਆ ਮੌਸਮ ਬਣਿਆ ਹੋਇਆ, ਜਿਵੇਂ ਆਪਾਂ ਮਨਾਲੀ ਵਿੱਚ ਦੇਖਦੇ ਹਾਂ ਨਾ, ਮਨਾਲੀ ਤੋਂ ਉੱਤੇ ਜਾ ਕੇ ਰੋਹਤਾਂਗ ਵੱਲ ਨੂੰ ਦੇਖਦੇ ਹਾਂ ਕਿ ਪਹਾੜਾਂ ਦੇ ਉੱਤੇ ਬੱਦਲ ਫਿਰਦੇ ਰਹਿੰਦੇ, ਆਪਾਂ ਬੱਦਲਾਂ ਦੇ ਵਿੱਚ ਹੀ ਜਾਂਦੇ ਹਾਂ। ਸੇਮ ਇਹ ਚੀਜ਼ ਸੀਗੀ, ਜਾਣੀ ਅਸੀਂ ਬੱਦਲਾਂ ਦੇ ਵਿੱਚ ਹੀ ਆਏ ਹਾਂ। ਸਾਨੂੰ ਫੀਲ ਹੁੰਦਾ ਸੀਗਾ ਵੀ ਹਾਂ ਇੰਨੀ ਜ਼ਿਆਦਾ ਨਮੀ ਸੀ ਕਿ ਜਿਵੇਂ ਇੱਦਾਂ ਇੱਥੇ ਵੀ ਲੱਗਦਾ, ਦੇਖੋ ਕਿਵੇਂ ਜਿਵੇਂ ਜੰਨਤ ਦਾ ਨਜ਼ਾਰਾ ਨਾ, ਇੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੰਨੀ ਸ਼ਾਂਤੀ ਆ, ਕੋਈ ਸ਼ੋਰ ਸ਼ਰਾਬਾ ਨਹੀਂ। ਅਤੇ ਆਹ ਸਾਹਮਣੇ ਪੌੜੀਆਂ ਜਾਂਦੀਆਂ ਜੀ ਉੱਤੇ ਆਪਣੇ ਸੱਚਖੰਡ ਦਰਬਾਰ ਨੂੰ, ਅਤੇ ਇਹ ਥੱਲੇ ਦੀਵਾਨ ਹਾਲ ਬਣਿਆ ਹੋਇਆ। ਅਤੇ ਦਰਸ਼ਨ ਕਰੋ ਜੀ ਨਿਸ਼ਾਨ ਸਾਹਿਬ ਦੇ, ਬਹੁਤ ਉੱਚਾ ਸ਼ਾਨਦਾਰ ਝੂਲ ਰਿਹਾ ਜੀ।
ਤੇ ਆਹ ਇੱਕ ਸਾਈਡ ਤੇ ਉਹ ਸਾਹਮਣੇ ਆਪਣੇ ਰੀਠਾ ਸਾਹਿਬ ਦਾ ਦਰਖਤ ਆ ਤੇ ਉੱਧਰ ਮੰਦਿਰ ਦਾ ਗੁੰਬਦ ਬਣਿਆ ਜਿਹੜਾ ਕਿ ਬੈਕ ਸਾਈਡ ਤੇ ਬਣਿਆ ਹੋਇਆ, ਉਹਦੇ ਵੀ ਆਪਾਂ ਬਾਅਦ ਵਿੱਚ ਦਰਸ਼ਨ ਕਰਦੇ ਹਾਂ। ਤੇ ਪਹਿਲਾਂ ਹੁਣ ਆਪਾਂ ਸੱਚਖੰਡ ਦਰਬਾਰ ਦੇ ਦਰਸ਼ਨ ਕਰੀਏ। ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ ਤਾਂ ਸਾਨੂੰ ਗਰਮੀ ਗਰਮੀ ਵਾਲਾ ਏਰੀਆ ਮਿਲਿਆ ਸੀ, ਪਰ ਜਦੋਂ ਅਸੀਂ ਸੁੱਖੀ ਢਾਂਗ ਤੋਂ ਪਹਾੜੀ ਰਸਤਾ ਇੱਧਰ ਆਉਣ ਲੱਗ ਗਏ ਨਾ, ਜਿਹੜਾ 70-80 ਕਿਲੋਮੀਟਰ ਦਾ ਰਸਤਾ ਸੀਗਾ, ਉੱਥੇ ਮੌਸਮ ਬਹੁਤ ਜ਼ਿਆਦਾ ਵਧੀਆ ਮਿਲਿਆ ਸਾਨੂੰ। ਤੇ ਲਓ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜੀ। ਗੁਰੂ ਨਾਨਕ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ, ਜਿਵੇਂ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ। ਤੇ ਗੁਰੂ ਜੀ ਆਏ ਸੀ ਆਪਣੀ ਤੀਜੀ ਉਦਾਸੀ ਸਮੇਂ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਸੀਗੇ, ਜਦੋਂ ਉੱਤਰਾਖੰਡ ਦੀ ਮਹਾਰਾਜ ਨੇ ਤੀਜੀ ਉਦਾਸੀ ਕੀਤੀ ਸੀਗੀ। ਤੇ ਹੁਣ ਤੁਹਾਨੂੰ ਉੱਪਰਲੀ ਮੰਜ਼ਿਲ ਤੋਂ ਆਪਾਂ ਦਿਖਾਈਏ ਥੱਲੇ ਦਾ ਦ੍ਰਿਸ਼। ਤੇ ਇਹ ਹੈਗਾ ਜੀ ਉਹ ਇਤਿਹਾਸਕ ਦਰਖਤ ਨੇ ਰੀਠਾ ਸਾਹਿਬ ਦੇ, ਤੇ ਇਹ ਵਾਲਾ ਮੰਦਿਰ ਦਾ ਉਹ ਗੁੰਬਦ ਆ ਜਿਹੜਾ ਬੈਕ ਸਾਈਡ ਤੇ ਬਣਿਆ ਜੀ, ਬਾਬਾ ਢੇਰਨਾਥ ਦਾ ਮੰਦਿਰ ਬਣਾਇਆ ਹੋਇਆ। ਤੇ ਆਹ ਗੇਟ ਆਪਾਂ ਐਂਟਰ ਕਰਕੇ ਆਏ ਆ, ਜਿਹੜਾ ਦੂਜਾ ਗੇਟ ਸੀਗਾ ਮੇਨ ਗੇਟ ਤੋਂ ਬਾਅਦ ਵਿੱਚ ਜਿਹੜਾ ਗੇਟ ਆਇਆ। ਤੇ ਉਹ ਸਾਹਮਣੇ ਉੱਚੇ ਉੱਚੇ ਪਹਾੜ ਆ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਆ, ਬਹੁਤ ਠੰਡਾ, ਬਹੁਤ ਵਧੀਆ ਮੌਸਮ ਆ। ਇੱਥੇ ਕਮਰਿਆਂ ਵਗੈਰਾ ਦਾ ਵਧੀਆ ਪ੍ਰਬੰਧ ਆ, ਆਰਾਮ ਨਾਲ ਹੀ ਕਮਰੇ ਮਿਲ ਜਾਂਦੇ ਆ, ਤਾਂ ਇੰਨੀ ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਹੋਟਲ ਨਹੀਂ ਬਣੇ ਹੋਏ, ਨਾ ਬਣੇ ਆ, ਨਾ ਉਹਨਾਂ 'ਚ ਠਹਿਰਨ ਦੀ ਲੋੜ ਪੈਂਦੀ ਆ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਕਮੇਟੀ ਵਾਲਿਆਂ ਨੇ ਕਮਰੇ ਹੀ ਬਹੁਤ ਜ਼ਿਆਦਾ ਬਣਾਏ ਹੋਏ ਆ। ਦੇਖੋ ਇਹ ਗੁਰਦੁਆਰਾ ਸਾਹਿਬ ਆ ਕੇ ਇੰਨਾ ਜ਼ਿਆਦਾ ਆਨੰਦ ਆਉਂਦਾ, ਸਾਡਾ ਵੀ ਹੁਣ ਦਿਲ ਕਰਦਾ ਵੀ 2-3 ਦਿਨ ਰਹਾਂਗੇ। ਇਹ ਦੇਖੋ ਕਿੰਨੀ ਸੋਹਣੀ ਚਿੱਤਰਕਾਰੀ ਕੀਤੀ ਹੋਈ ਆ।
ਅਤੇ ਹੁਣ ਆਪਾਂ ਬਾਹਰਲੇ ਪਾਸਿਓਂ ਆ ਕੇ ਫਿਰ ਤੁਹਾਨੂੰ ਆਸੇ ਪਾਸੇ ਚਾਰੇ ਪਾਸੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਅਤੇ ਨਾਲੇ ਆਸੇ ਪਾਸੇ ਦਾ ਵਿਊ ਦਿਖਾਉਂਦੇ ਹਾਂ। ਅਤੇ ਇਹ ਆਪਾਂ ਹੁਣ ਉੱਪਰਲੀ ਮੰਜ਼ਿਲ 'ਤੇ ਫਿਰ ਰਹੇ ਹਾਂ, ਜਿੱਥੇ ਸੱਚਖੰਡ ਦਰਬਾਰ ਆ ਜੀ। ਦਰਬਾਰ ਸਾਹਿਬ ਤੋਂ ਬਾਹਰ ਆਪਾਂ ਆਸੇ ਪਾਸੇ ਜਿਹੜੀ ਜਗ੍ਹਾ ਬਣੀ ਆ, ਉੱਥੋਂ ਆਪਾਂ ਤੁਹਾਨੂੰ ਆਸੇ ਪਾਸੇ ਦਾ ਗੁਰਦੁਆਰਾ ਸਾਹਿਬ ਦਾ ਸਾਰਾ ਵਿਊ ਦਿਖਾਉਂਦੇ ਹਾਂ। ਅਤੇ ਉਹ ਦੇਖੋ ਉੱਚੇ ਉੱਚੇ ਪਹਾੜ ਅਤੇ ਨਾਲੇ ਪਹਾੜਾਂ ਦੇ ਵਿੱਚ ਬੱਦਲ ਫਿਰਦੇ ਆ। ਅਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਪੂਰਾ ਤੁਹਾਨੂੰ ਵਿਊ ਇੱਥੋਂ ਵਿਊ ਨਜ਼ਰ ਆ ਰਿਹਾ। ਇਹ ਮੰਦਿਰ ਦਾ ਗੁੰਬਦ ਨਜ਼ਰ ਆ ਰਿਹਾ। ਜ਼ਿਆਦਾ ਇੱਥੇ ਭੀੜ ਨਹੀਂ ਹੁੰਦੀ, 50 ਤੋਂ 100 ਦੇ ਵਿੱਚ ਵਿੱਚ ਸ਼ਰਧਾਲੂ ਹੁੰਦੇ ਨੇ ਮੇਰੇ ਹਿਸਾਬ ਨਾਲ, ਤਾਂ ਅੱਜ ਵੀ ਮੈਨੂੰ ਉਨੇ ਕੁ ਲੱਗੇ ਨੇ। ਅਤੇ ਫਿਰ ਇੱਕ ਵਾਰੀ ਦਰਸ਼ਨ ਕਰੋ ਜੀ, ਆਹ ਗੇਟ ਤੋਂ ਤੁਹਾਨੂੰ ਦਰਸ਼ਨ ਕਰਾਉਂਦੇ ਗੁਰੂ ਮਹਾਰਾਜ ਜੀਆਂ ਦੇ। ਲਓ ਆਪਾਂ ਆ ਗਏ ਹੁਣ ਬੈਕ ਸਾਈਡ 'ਤੇ ਦਰਬਾਰ ਸਾਹਿਬ ਦੇ, ਜਿਹੜਾ ਚਾਰੇ ਪਾਸੇ ਉਹ ਘੁੰਮਦੀ ਆ। ਅਤੇ ਆਹ ਦੇਖੋ, ਆਹ ਦਿਖਾਉਂਦੇ ਤੁਹਾਨੂੰ ਆਹ ਆਸੇ ਪਾਸੇ ਜਿਹੜਾ ਪਿੰਡ ਆ, ਉਹ ਪਿੰਡ ਦਾ ਵਿਊ ਆ। ਅਤੇ ਛੋਟਾ ਜਿਹਾ ਪਿੰਡ ਆ ਅਤੇ ਪਿੰਡ ਦੇ ਜ਼ਿਆਦਾਤਰ ਲੋਕ ਆ ਖੇਤੀ ਕਰਨ ਵਾਲੇ ਨੇ, ਝੋਨਾ ਝੋਨਾ ਬੀਜਿਆ ਇੱਥੇ ਵੀ। ਅਤੇ ਉੱਚੇ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਪਿੰਡ ਆ, ਬਿਲਕੁਲ ਥੱਲੇ ਨਿਮਾਣ 'ਤੇ ਜਾ ਕੇ ਪਿੰਡ ਆ ਇਹ। ਅਤੇ ਜਦੋਂ ਆਹ ਪਾਸੇ ਦੀ ਆਪਾਂ ਦੇਖਾਂਗੇ ਨਾ, ਇੱਥੇ ਵੀ ਕਮਰੇ ਬਣਾਏ ਹੋਏ ਨੇ ਗੁਰਦੁਆਰਾ ਸਾਹਿਬ ਵਾਲਿਆਂ ਨੇ। ਅਤੇ ਅਸੀਂ ਉਹ ਅੱਗੇ ਜਾ ਕੇ ਇੱਥੇ ਕੀ ਕਮਰਾ ਲਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਮੈਂ ਕਹਿੰਦਾ ਮੌਸਮ ਇੰਨਾ ਜ਼ਿਆਦਾ ਵਧੀਆ, ਜੇ ਕੋਈ ਵੀ ਮਤਲਬ ਇੱਥੇ ਦਰਸ਼ਨ ਕਰਨ ਆਉਂਦਾ ਤਾਂ ਇੱਥੋਂ ਤਾਂ ਫਿਰ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਇੱਕ ਤਾਂ ਸ਼ਾਂਤੀ ਵਾਲਾ ਏਰੀਆ, ਸ਼ਾਂਤੀ ਮਿਲਦੀ ਆ, ਦਿਲ ਕਰਦਾ ਬੰਦਾ ਇੱਥੇ ਰਹੇ ਅਤੇ ਬੰਦਾ 2-3 ਦਿਨ ਇੱਥੇ ਰਹਿ ਕੇ ਜਾਵੇ। ਲਓ ਆਹ ਗੇਟ ਵੀ ਜਿਹੜਾ ਤੀਜੇ ਪਾਸੇ ਗੇਟ ਆ, ਉੱਥੋਂ ਵੀ ਦਰਸ਼ਨ ਕਰੋ। ਲਓ ਇੱਕ ਵਾਰੀ ਫੇਰ ਆਪਾਂ ਹੁਣ ਸਾਹਮਣੇ ਵਾਲਾ ਗੇਟ ਆਏ ਸੀਗੇ ਅਤੇ ਫਿਰ ਤੁਹਾਨੂੰ ਆਹ ਸਾਈਡ ਤੋਂ ਵੀ ਦਿਖਾਉਂਦੇ ਆ ਵਿਊ ਸਾਰਾ। ਦੇਖੋ ਕਿੰਨਾ ਸੋਹਣਾ ਮੌਸਮ ਦਾ ਨਜ਼ਾਰਾ, ਥੋੜ੍ਹਾ ਥੋੜ੍ਹਾ ਮੀਂਹ ਪਿਆ ਹੋਇਆ, ਮੌਸਮ ਕਿੰਨਾ ਸਾਫ਼ ਆ, ਪਹਾੜਾਂ ਦੇ ਉੱਤੇ ਕਿਵੇਂ ਬੱਦਲ ਘੁੰਮਦੇ ਫਿਰਦੇ ਆ, ਛੋਟੀਆਂ ਛੋਟੀਆਂ ਬੱਦਲੀਆਂ ਜਿਹੀਆਂ। ਅਤੇ ਕੋਈ ਇੰਨੀ ਜ਼ਿਆਦਾ ਸੰਗਤ ਵੀ ਨਹੀਂ, ਕੋਈ ਰਹਿਣ ਨੂੰ ਕੋਈ ਪ੍ਰੋਬਲਮ ਨਹੀਂ, ਲੰਗਰ ਪਾਣੀ ਵੀ 24 ਘੰਟੇ ਚੱਲਦਾ, ਬਹੁਤ ਸੋਹਣਾ ਵਾਤਾਵਰਨ ਆ ਇੱਥੇ ਦਾ। ਅਤੇ ਜਿਵੇਂ ਕਹਿ ਲਓ ਵੀ ਰੂਹ ਨੂੰ ਸ਼ਾਂਤੀ ਮਿਲਦੀ ਹੈ, ਰੂਹ ਦੀ ਜਿਹੜੀ ਖੁਰਾਕ ਆ ਨਾ ਉਹ ਇੱਦਾਂ ਦੀ ਇਤਿਹਾਸਕ ਜਗ੍ਹਾ 'ਤੇ ਆ ਕੇ ਮਿਲਦੀ ਆ। ਦੇਖੋ ਇੱਥੇ ਬਾਬਾ ਨਾਨਕ ਜੀ ਆਏ ਨੇ, ਬਾਬਾ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਦੇ ਨਾਲ। ਇਹ ਉਹ ਕਿੰਨਾ ਪਵਿੱਤਰ ਅਸਥਾਨ ਆ। ਦੇਖੋ ਆਸੇ ਪਾਸੇ ਕਿੰਨਾ ਵਧੀਆ ਮੌਸਮ ਆ, ਕਿੰਨਾ ਵਧੀਆ ਵਾਤਾਵਰਨ ਆ। ਅਤੇ ਉਹ ਇੱਕ ਉਹ ਕਮਰੇ ਬਣੇ ਹੋਏ ਨੇ, ਉੱਥੇ ਸਾਨੂੰ ਕਮਰਾ ਮਿਲਿਆ, ਕਮਰਾ ਦਿੱਤਾ ਉੱਥੇ। ਇਹ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ 'ਤੇ ਇੱਕ ਪੁਲ ਬਣਿਆ ਹੋਇਆ, ਜਿਹੜਾ ਪੁਲ ਹਿੱਲਦਾ ਕਹਿੰਦੇ, ਸਾਨੂੰ ਕਿਸੇ ਨੇ ਦੱਸਿਆ, ਉੱਥੇ ਵੀ ਆਪਾਂ ਦੇਖਣ ਜਾਣਾ। ਅਤੇ ਉਹ ਮੰਦਰ ਦੇ ਕੋਲ ਦੀ ਰਸਤਾ ਜਾਂਦਾ ਅਤੇ ਆਪਾਂ ਮੰਦਰ ਦੇ ਵੀ ਅੱਗੇ ਦੀ ਜਾਵਾਂਗੇ ਅਤੇ ਮੰਦਰ ਦੇ ਦਰਸ਼ਨ ਕਰਦੇ ਹਾਂ ਜਾਂਦੇ ਹੋਏ। ਅਤੇ ਆਜੋ ਫਿਰ ਨਾਲੇ ਤਾਂ ਆਪਾਂ ਪੁਲ ਦੇਖਣ ਚੱਲਦੇ ਹਾਂ ਅਤੇ ਨਾਲੇ ਮੰਦਰ ਦੇ ਜਾਂਦੇ ਹੋਏ ਦਰਸ਼ਨ ਕਰਾਂਗੇ। ਦੇਖਿਓ ਉੱਥੇ ਦਾ ਕਿੰਨਾ ਸੁੰਦਰ ਵਾਤਾਵਰਨ ਆ, ਸੁੰਦਰ ਵਿਊ ਆ। ਇਹ ਜੀ ਉਹ ਪਵਿੱਤਰ ਦਰਖਤ ਆ ਰੀਠਾ ਸਾਹਿਬ ਦਾ, ਜਿੱਥੇ ਮਿੱਠੇ ਰੀਠੇ ਲੱਗ ਰਹੇ ਨੇ, ਜਿੱਥੇ ਗੁਰੂ ਜੀ ਬਿਰਾਜਮਾਨ ਹੋਏ। ਅਤੇ ਆਜੋ ਫਿਰ ਚੱਲੀਏ ਹੁਣ ਆਪਾਂ ਪੁਲ ਦੇਖਣ, ਨਾਲੇ ਆਸੇ-ਪਾਸੇ ਦਾ ਆਪਾਂ ਏਰੀਆ ਦੇਖਦੇ ਹਾਂ ਅਤੇ ਨਾਲੇ ਮੰਦਰ ਦੇ ਦਰਸ਼ਨ ਕਰਦੇ ਹੋਏ ਅੱਗੇ ਚੱਲਦੇ ਹਾਂ ਹੁਣ ਆਪਾਂ। ਅਤੇ ਇਹ ਮੰਦਰ ਸੁਸ਼ੋਭਿਤ ਆ ਜੀ ਬਾਬਾ ਢੇਰਨਾਥ ਦਾ, ਅਤੇ ਜਿਨ੍ਹਾਂ ਦੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਗਿਆਨ ਚਰਚਾ ਕੀਤੀ ਸੀ ਪਰਮਾਤਮਾ ਦੀ ਪ੍ਰਾਪਤੀ ਵਾਸਤੇ। ਇੱਥੇ ਲਿਖਿਆ ਵੀ ਹੋਇਆ ਕਿ ਬਾਬਾ ਢੇਰਨਾਥ ਜੀ ਦੇ ਦਰਸ਼ਨ ਕਰੋ, ਅਤੇ ਜਿਨ੍ਹਾਂ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਵਿਚਾਰ ਗੋਸ਼ਟੀ ਹੋਈ ਸੀਗੀ, ਅਤੇ ਇਹ ਉਹਨਾਂ ਦੀ ਯਾਦ ਵਿੱਚ ਮੰਦਰ ਬਣਾਇਆ ਹੋਇਆ।
ਅਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ 'ਤੇ ਆ। ਅਤੇ ਮੰਦਿਰ ਦੇ ਬਿਲਕੁਲ ਨਾਲ ਹੀ ਇੱਧਰ ਇੱਕ ਪਗਡੰਡੀ ਜਾਂਦੀ ਹੈ। ਇਹ ਜਾਂਦੀ ਹੈ ਉਹ ਲੋਹੇ ਦੇ ਪੁਲ ਨੂੰ, ਜਿਹੜਾ ਕਿ ਜਿਹਨੂੰ ਝੂਲਾ ਪੁਲ ਵੀ ਕਹਿੰਦੇ ਆ। ਜਿਵੇਂ ਲਛਮਣ ਝੂਲਾ ਬਣਿਆ ਨਾ, ਥੋੜ੍ਹਾ ਥੋੜ੍ਹਾ ਹਿੱਲਦਾ, ਸੇਮ ਹੀ ਕਹਿੰਦੇ ਉਹ ਤਰ੍ਹਾਂ ਦਾ ਹੀ ਬਣਾਇਆ ਹੋਇਆ ਪੁਲ। ਉਹ ਇਹ ਵਾਲੀ ਸਾਈਡ ਨੂੰ ਉਹ ਦੂਜੀ ਸਾਈਡ ਨਾਲ ਜੋੜਦਾ ਉਹ ਪੁਲ, ਨਦੀ ਦੇ ਉੱਪਰ ਬਣਿਆ ਹੋਇਆ ਪੁਲ ਆ। ਅਤੇ ਇਹ ਪਗਡੰਡੀ ਆ, ਦੇਖੋ ਇਹ ਕਿਵੇਂ ਇੱਧਰਲੇ ਲੋਕਾਂ ਦੇ ਛੋਟੇ ਛੋਟੇ ਘਰ ਬਣਾਏ ਨੇ ਅਤੇ ਨਾਲ ਖੇਤੀਬਾੜੀ ਆ,
ਲੱਗਦਾ ਤਾਂ ਐਂ ਬੱਦਲ ਘੁਲਿਆ ਹੋਇਆ।
ਕੋਈ ਸਬਜ਼ੀਆਂ ਭਾਜੀਆਂ ਬੀਜੀਆਂ ਜਾਂ ਅੱਗੇ ਝੋਨਾ ਵੀ ਲਾਇਆ ਹੋਇਆ। ਲਓ ਜੀ, ਇਹ ਛੋਟਾ ਜਿਹਾ ਰਸਤਾ ਹੁਣ ਅੱਗੇ ਇਹ ਜਾਣਾ ਪੁਲ 'ਤੇ ਰਸਤਾ ਆ। ਲੋਕਾਂ ਨੇ ਆਸੇ ਪਾਸੇ ਆਪਣੇ ਖੇਤਾਂ ਵਿੱਚ ਵਾੜ ਕੀਤੀ ਹੋਈ ਆ ਅਤੇ ਇੱਧਰ ਉਹ ਗੁਰਦੁਆਰਾ ਸਾਹਿਬ ਰਹਿ ਗਿਆ ਹੁਣ ਪਿਛਲੇ ਪਾਸੇ ਸੱਜੇ ਪਾਸੇ ਆਹ ਗੁਰਦੁਆਰਾ ਸਾਹਿਬ ਆ। ਇਹ ਮਤਲਬ ਉਹਦੀ ਇੱਕ ਸਾਈਡ 'ਤੇ ਪੈਂਦਾ ਉਹ ਪੁਲ।
ਮੈਂ ਤੈਨੂੰ ਕਿਹਾ ਤਾਂ ਸੀ ਉਧਰ ਜੀ ਸ਼ਾਰਟਕਟ ਰਸਤਾ ਵੀ ਆ।
ਇੱਧਰਲੇ ਲੋਕ ਜ਼ਿਆਦਾਤਰ ਖੇਤੀਬਾੜੀ 'ਤੇ ਨਿਰਭਰ ਲੱਗਦੇ ਆ, ਜਾਂ ਇੱਥੇ ਅੰਬ ਵਗੈਰਾ ਇਹਨਾਂ ਨੇ ਬੀਜੇ ਹੁੰਦੇ ਆ, ਅੰਬਾਂ ਦੇ ਦਰੱਖਤ ਨੇ, ਕਿ ਹੋਟਲ ਵਗੈਰਾ ਘੱਟ ਨੇ।
ਚੱਲ ਫਿਰ ਚੱਲ।
ਸ਼ਰਧਾਲੂ ਆਉਂਦੇ ਤਾਂ ਹੈਗੇ ਆ, ਪਰ ਪੰਜਾਬ ਤੋਂ ਅਜੇ ਘੱਟ ਆਉਂਦੇ ਆ, ਕਿਉਂਕਿ ਅੱਜ ਦੇ ਹਿਸਾਬ ਨਾਲ ਤਾਂ ਮੈਨੂੰ ਲੱਗਿਆ ਕਿ ਘੱਟ ਨੇ, ਪਰ ਕੋਈ ਕੋਈ ਆ ਰਿਹਾ। ਯੂਪੀ ਅਤੇ ਉੱਤਰਾਖੰਡ ਦੇ ਜ਼ਿਆਦਾ ਸ਼ਰਧਾਲੂ ਸਾਨੂੰ ਦਿਖੇ, ਉਹਨਾਂ ਦੀਆਂ ਗੱਡੀਆਂ ਜ਼ਿਆਦਾ ਸੀ। ਹੈ ਪੰਜਾਬੀ ਨੇ, ਉੱਧਰ ਵੀ ਪੰਜਾਬੀ ਕਾਫੀ ਨੇ। ਅਤੇ ਲਓ ਜੀ, ਦੇਖੋ ਆਸੇ ਪਾਸੇ ਦਾ ਵਾਤਾਵਰਨ ਦਾ ਵਿਊ, ਬੜਾ ਸੁੰਦਰ ਮਾਹੌਲ ਆ। ਦੇਖੋ ਆਹ ਰਸਤਿਆਂ 'ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਚਰਨ ਪਏ ਹੋਏ ਨੇ।
ਧੰਨ ਆ ਇਹ ਉਹ ਜਗ੍ਹਾ ਜਿੱਥੇ ਗੁਰੂ ਮਹਾਰਾਜ ਜੀ ਆਏ, ਬਿਰਾਜਮਾਨ ਹੋਏ। ਤੇ ਆ ਹੋਰ ਵੀ ਆਉਂਦੇ ਨੇ ਸ਼ਰਧਾਲੂ ਜਿਹੜੇ ਪੁਲ ਨੂੰ ਦੇਖਣ ਵਾਲੇ ਆਉਂਦੇ ਨੇ। ਲੋਕ ਇੱਥੇ ਆਉਂਦੇ ਨੇ, ਜਿਹੜੇ ਆਉਂਦੇ ਨੇ ਉਹ ਰਾਤ ਤਾਂ ਦੇਖੋ ਜ਼ਰੂਰ ਰਹਿੰਦੇ ਨੇ। ਤੇ ਆਹ ਬਣਿਆ ਜੀ ਪੁਲ ਸਾਹਮਣੇ। ਤੇ ਸਾਡਾ ਪਲਾਨ ਆ ਵੀ 2 ਰਾਤਾਂ ਰਹਿਣ ਦਾ, ਵੀ ਅਸੀਂ 2 ਰਾਤਾਂ ਰਹਾਂਗੇ, ਆਸੇ-ਪਾਸੇ ਥੋੜ੍ਹਾ ਏਰੀਆ ਘੁੰਮ ਕੇ ਵੀ ਦੇਖਾਂਗੇ, ਥੋੜ੍ਹਾ ਸੇਵਾ ਕਰਾਂਗੇ। ਅਤੇ ਕਿਉਂਕਿ ਇੰਨੀ ਦੂਰ ਆਏ ਹਾਂ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਨਾ ਦਰਸ਼ਨ ਕਰਨ, ਅਤੇ 1-2 ਰਾਤਾਂ ਤਾਂ ਇੱਥੇ ਅਸੀਂ ਹੁਣ ਰੁਕ ਕੇ ਜਾਵਾਂਗੇ ਅਤੇ ਫਿਰ ਅੱਗੇ ਫਿਰ ਵਾਪਸੀ ਕਰਾਂਗੇ। ਲਓ ਜੀ, ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਫਿਰ ਤੋਂ ਜ਼ੂਮ ਕਰਕੇ ਦਿਖਾਈਏ, ਕਿੰਨਾ ਸੁੰਦਰ, ਕਿੰਨਾ ਸੁੰਦਰ ਨਜ਼ਾਰਾ ਦਿਖ ਰਿਹਾ ਹੈ ਨਾ। ਲਓ ਜੀ, ਜਿਹੜੇ ਨਹੀਂ ਆਏ ਨਾ ਉਹ ਇੱਥੇ ਆਉਣ ਦਾ ਇੱਕ ਵਾਰੀ ਆਪਣਾ ਪਲਾਨ ਯਾਤਰਾ ਦਾ ਜ਼ਰੂਰ ਬਣਾਉਣ। ਬਹੁਤ ਕਰਮਾਂ ਵਾਲੀ ਪਵਿੱਤਰ ਧਰਤੀ ਹੈ ਜੀ ਇਹ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਦੀ।
ਆਵੇ ਪੱਥਰ ਲਾਇਆ ਚੜਨ ਵਾਸਤੇ।
ਦੇਖੋ, ਗੱਡੀਆਂ 'ਤੇ ਵੀ ਆ ਸਕਦੇ ਹੋ ਜਾਂ ਬਾਈਕ 'ਤੇ ਵੀ ਆ ਸਕਦੇ ਹੋ, ਕੋਈ ਜ਼ਿਆਦਾ ਔਖਿਆਈ ਵਾਲਾ ਰਸਤਾ ਨਹੀਂ ਹੈਗਾ, ਰਸਤੇ ਠੀਕ ਬਣੇ ਹੋਏ ਨੇ। ਆਹ ਹੈਗਾ ਜੀ ਉਹ ਪੁਰਾਣਾ ਪੁਲ ਦੇਖੋ ਹੈ ਨਾ, ਅਤੇ ਇੱਥੇ ਖਿੱਚਾਂ ਖੁੱਚਾਂ ਜਿਹੀਆਂ ਪਾਈ ਹੋਈਆਂ, ਪੁਰਾਣੀ ਇਮਾਰਤ ਆ ਕਿੰਨੀ, ਅਤੇ ਇਹਨੂੰ ਦੇਖਣ ਨੂੰ ਆਉਂਦੇ ਨੇ ਲੋਕ ਇੱਥੇ। ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਠੀਕ ਹੈ, ਫਿਰ ਇੱਧਰ ਨੂੰ ਆ ਜਾਂਦੇ ਨੇ ਲੋਕ। ਅਤੇ ਇਹ ਆ ਉਹ ਝੂਲਾ ਪੁਲ ਇਹਨੂੰ ਕਹਿੰਦੇ ਨੇ ਜਿਹੜਾ ਹਿੱਲਣ ਵਾਲਾ, ਅਤੇ ਇਹ ਨਦੀ ਨੂੰ ਫਿਰ ਇੱਧਰਲੇ ਏਰੀਏ ਨੂੰ ਜਾਣੀ ਉਹ ਪਰੇ ਜੋੜਦਾ, ਉਹ ਰੋਡ ਆ ਜਿਹੜੀ ਦੂਜੀ ਆ। ਉੱਧਰ ਵੀ ਜਾਵਾਂਗੇ ਬਾਅਦ ਵਿੱਚ ਅਸੀਂ, ਅਤੇ ਪਹਿਲਾਂ ਇੱਥੋਂ ਦਿਖਾਈਏ ਤੁਹਾਨੂੰ ਹੁਣ ਪੂਰਾ ਵਿਊ ਆਸੇ ਪਾਸੇ ਦਾ। ਦੇਖੋ ਕਿੰਨਾ ਅਲੌਕਿਕ ਨਜ਼ਾਰਾ ਆ ਰਿਹਾ ਹੈ ਨਾ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਦੇ ਪੁਲ ਤੋਂ ਖੜ੍ਹ ਕੇ। ਤੇ
ਜੋ ਜ਼ਿਆਦਾ ਜਾਣੇ ਹੋ ਫਿਰ।
ਵੀਡੀਓ ਨੂੰ ਨਾ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੋ ਵੀ ਸੰਗਤਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਇਸ ਪਵਿੱਤਰ ਧਰਤੀ ਦੇ ਦਰਸ਼ਨ ਨਹੀਂ ਵੀ ਕੀਤੇ ਹੋਣਗੇ ਨਾ, ਤਾਂ ਵੀਡੀਓ ਰਾਹੀਂ ਵੀ ਕਰ ਸਕਦੇ ਨੇ ਤੇ ਉਹਨਾਂ ਦੇ ਇੱਥੇ ਆਉਣ ਦਾ ਮਨ ਵੀ ਬਣ ਸਕਦਾ। ਬਹੁਤ ਹੀ ਸੁੰਦਰ ਤੇ ਪਵਿੱਤਰ ਜਗ੍ਹਾ ਜੀ ਇਹ ਗੁਰਦੁਆਰਾ ਰੀਠਾ ਸਾਹਿਬ ਦੀ। ਤੇ ਸ਼ਹਿਰ ਪੈਂਦਾ ਇਹ ਚੰਪਾਵਤ ਇਹਨੂੰ ਕਹਿੰਦੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਕਿੱਡੇ ਸੋਹਣੇ ਉੱਚੇ ਉੱਚੇ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਇਹ ਇਤਿਹਾਸਕ ਸਥਾਨ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ। ਤੇ ਜਿਹਨੇ ਸਬਸਕ੍ਰਾਈਬ ਚੈਨਲ ਨੂੰ ਫੋਲੋ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਉਹ ਫੋਲੋ ਕਰ ਲਓ। ਆਪਾਂ ਇਸ ਯਾਤਰਾ ਦੇ ਵਿੱਚ ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ, ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਗੁਰਦੁਆਰਾ ਸ਼੍ਰੀ ਨਾਨਕਪੁਰੀ ਸਾਹਿਬ ਸਾਰਿਆਂ ਦੀਆਂ ਵੀਡੀਓ ਇਹਦੇ ਵਿੱਚ ਪਾਵਾਂਗੇ ਤੇ ਸਾਰੀਆਂ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਨਾਲੇ ਆਪਣੇ ਆਉਣ ਦਾ ਇੱਧਰ ਤੁਸੀਂ ਮਨ ਵੀ ਬਣਾ ਸਕਦੇ ਹੋ ਤੇ ਤੁਹਾਨੂੰ ਰਸਤਿਆਂ ਦਾ ਵੀ ਪਤਾ ਲੱਗ ਸਕਦਾ ਕਿ ਜੇਕਰ ਤੁਸੀਂ ਗੱਡੀਆਂ 'ਤੇ ਆਉਣਾ ਜਾਂ ਬਾਈਕ 'ਤੇ ਆਉਣਾ, ਤੇ ਬੱਸਾਂ ਵੀ ਇੱਥੇ ਆਉਂਦੀਆਂ ਨੇ, ਕਈ ਸੰਗਤਾਂ ਬੱਸਾਂ ਰਾਹੀਂ ਵੀ ਆਉਂਦੀਆਂ ਨੇ ਤੇ ਤੁਸੀਂ ਕਿਵੇਂ ਵੀ ਆਪਣੇ ਆਉਣ ਦਾ ਵੀ ਮਨ ਬਣਾ ਸਕਦੇ ਹੋ। ਤੇ ਹੋਰ ਇਤਿਹਾਸਕ ਸਥਾਨਾਂ ਦੀਆਂ ਵੀਡੀਓ ਦੇਖਣ ਲਈ, ਦਰਸ਼ਨ ਕਰਨ ਲਈ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ। ਇਹ ਉੱਥੋਂ ਥੋੜ੍ਹੀ ਕੁ ਦੂਰ ਪੁਲ ਬਣਿਆ ਹੋਇਆ, ਮਸਾਂ ਹੀ ਅੱਧੇ ਕਿਲੋਮੀਟਰ ਦਾ ਫਾਸਲਾ ਹੋਣਾ। ਤੇ ਇੱਧਰ ਆਉਂਗੇ ਤਾਂ ਇੱਥੇ ਵੀ ਜ਼ਰੂਰ ਦੇਖ ਕੇ ਜਾਇਓ। ਤੇ ਇਹ ਸਾਈਡ ਤੋਂ ਗੁਰਦੁਆਰਾ ਸਾਹਿਬ ਦੇਖਣ ਦਾ ਨਜ਼ਾਰਾ ਹੀ ਕੁਛ ਵੱਖਰਾ, ਜਿਹੜੇ ਵੀ ਆਸੇ ਪਾਸੇ ਦਾ ਵਿਊ ਆ, ਪਹਾੜ ਨੇ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ।